ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਜੰਡਿਆਲਾ ਗੁਰੂ, ਦਲਜੀਤ ਸਿੰਘ ਖਾਲਸਾ ਬੇਨਤੀ ਕਰ ਰਿਹਾ ਜੀ। ਵੇਖੋ ਫੌਜਾਂ, ਜਥੇਬੰਦ ਫੌਜਾਂ ਸਿੱਧੂਪੁਰ ਜਥੇਬੰਦੀ ਦੀਆਂ ਤਿਆਰ ਬਰ ਤਿਆਰ ਆ। ਤੇ ਆ ਸ਼ਰਮ ਵਾਲੀ ਗੱਲ ਵੇਖੋ ਕਿ ਸਕੂਲ ਦਾ ਅੱਜ ਇਹ ਉਦਘਾਟਨ ਕਰਨ ਆ ਰਹੇ ਆ ਤੇ ਰੰਗ ਜਿਹੜਾ ਵਾ ਹੁਣ ਫੇਰਿਆ ਜਾ ਰਿਹਾ ਵਾ। ਸਟੇਜ ਅੰਦਰ ਲੱਗੀ ਆ। ਉਦਘਾਟਨ ਕਰਨ ਵਾਸਤੇ ਜੰਡਿਆਲਾ ਗੁਰੂ ਦੇ ਜਿਹੜੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਆ, ਉਹ ਆ ਰਹੇ ਆ ਤੇ ਰੰਗ ਆਉਣ ਤੋਂ ਪਹਿਲਾਂ ਆ ਪੰਜ ਦਸ ਮਿੰਟ ਪਹਿਲਾਂ ਰੰਗ ਫੇਰਨ ਦੀ ਕਾਰਵਾਈ ਜਿਹੜੀ ਆ ਕੀਤੀ ਜਾਣ ਡਈ ਆ। ਆ ਨੇ ਇਹਨਾਂ ਦੇ ਉਦਘਾਟਨ ਸਮਾਰੋਹ। ਆ ਵਾ ਪੰਜਾਬ ਦੇ ਲੋਕਾਂ ਨੂੰ ਸ਼ਰੇਆਮ ਧੋਖਾ ਵੀ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਜਿਹੜੀਆਂ ਵਾ ਉਹ ਕਿਵੇਂ ਬਟੋਰਨੀਆਂ ਵਾ। ਸੋ ਭਾਈ ਇਹ ਸਾਰੇ ਪੰਜਾਬ ਦੇ ਵਿੱਚ, ਇਕੱਲਾ ਇੱਕ ਪਿੰਡ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਮਾਨ ਸਰਕਾਰ ਆ ਉਹਨੇ ਇੱਕ ਰਸਮ ਚਲਾਈ ਆ ਉਦਘਾਟਨ ਕਰਨ ਦੀ, ਆ ਜਿਹੜੇ ਨੀਂਹ ਪੱਥਰ ਰੱਖਣ ਦੀ, ਪਰ ਉਹ ਉਦਘਾਟਨ ਕਾਹਦੇ ਆ? ਟਾਇਲਟਾਂ ਦੀ ਰਿਪੇਅਰ ਦੇ। ਤੇ ਆਹ ਵੇਖੋ ਇੱਕ ਬੁਰਸ਼ ਮਾਰਨ ਡਿਆ ਵਿਚਾਰਾ, ਚਲੋ ਇਹਦਾ ਕੋਈ ਗੱਲ ਨਹੀਂ, ਇਹਦਾ ਕੰਮ ਆ, ਡਿਊਟੀ ਆ। ਆਹ ਹਾਲਾਤ ਆ ਤੇ ਲੱਖ ਲਾਹਨਤ ਇਹੋ ਜੀ ਸਰਕਾਰ ਦੇ ਤੇ ਲੱਖ ਲਾਹਨਤ ਇਹਨਾਂ ਦੇ ਜਿਹੜੇ ਮਿੱਟੀ ਦੇ ਬੁੱਤ ਨੇ ਚੁਰਾਨਵੇਂ ਮੰਤਰੀ ਉਹਨਾਂ ਦੇ। ਪੰਜਾਬ ਦੇ ਲੋਕਾਂ ਨੂੰ ਬਥੇਰਾ ਲੁੱਟ ਲਿਆ ਵਾ, ਬਥੇਰਾ ਲੋਕਾਂ ਨੂੰ ਭਰਮ ਦੇ ਵਿੱਚ ਰੱਖ ਲਿਆ ਤੁਸੀਂ।